ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਦਹੀਂ ਤੜਕੇ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਜਦ ਕੋਈ ਘਰ ਵਿੱਚ ਸਬਜ਼ੀ ਨਾ ਹੋਵੇ, ਤੁਸੀਂ ਝਟਪਟ ਇਹ ਦਹੀਂ ਤੜਕਾ ਘਰ ਵਿੱਚ ਬਣਾ ਸਕਦੇ ਹੋ। ਇੱਧਰ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲੈ ਲਏ ਸੀ। ਥੋੜ੍ਹਾ ਜਿਹਾ ਮੈਂ ਲਸਣ ਬਰੀਕ ਕੱਟ ਲਿਆ, ਥੋੜ੍ਹਾ ਜਿਹਾ ਅਦਰਕ ਨੂੰ ਮੈਂ ਬਰੀਕ ਕੱਟ ਲਿਆ, ਤਿੰਨ ਹਰੀਆਂ ਮਿਰਚਾਂ ਮੈਂ ਬਰੀਕ ਬਰੀਕ ਕੱਟ ਲਈਆਂ, ਇੱਕ ਲਾਲ ਟਮਾਟਰ ਨੂੰ ਮੈਂ ਬਰੀਕ ਕੱਟ ਲਿਆ, ਅੱਧਾ ਕਿਲੋ ਮੈਂ ਦਹੀਂ ਲੈ ਲਿਆ। ਦਹੀਂ ਨੂੰ ਮੈਂ ਚੰਗੀ ਤਰ੍ਹਾਂ ਫੈਂਟ ਲਿਆ ਸੀ। ਥੋੜ੍ਹਾ ਜਿਹਾ ਮੈਂ ਬਰੀਕ ਕੱਟਿਆ ਹੋਇਆ ਹਰਾ ਧਨੀਆ ਲੈ ਲਿਆ। ਤੁਸੀਂ ਦਹੀਂ ਤੜਕੇ ਵਿੱਚ ਆਪਣੇ ਹਿਸਾਬ ਨਾਲ ਕੋਈ ਵੀ ਸਬਜ਼ੀਆਂ ਪਾ ਸਕਦੇ ਹੋ। ਹੁਣ ਮੈਂ ਗੈਸ 'ਤੇ ਪੈਨ ਰੱਖ ਲਿਆ, ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ। ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੀ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾਵਾਂਗੇ। ਜੀਰੇ ਨੂੰ ਚੰਗੀ ਤਰ੍ਹਾਂ ਇਸ ਵਿੱਚ ਇੱਕ ਅੱਧੇ ਮਿੰਟ ਲਈ ਭੁੰਨ ਲਵਾਂਗੇ। ਜੀਰਾ ਆਪਣਾ ਭੁੰਨਿਆ ਗਿਆ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਅਦਰਕ ਅਤੇ ਲਸਣ ਐਡ ਕਰ ਦੇਵਾਂਗੇ। ਅਦਰਕ ਲਸਣ ਨੂੰ ਥੋੜ੍ਹਾ ਜਿਹਾ ਲਾਈਟ ਬਰਾਊਨ ਜਿਹਾ ਕਰ ਲਵਾਂਗੇ। ਤੁਸੀਂ ਅਦਰਕ ਲਸਣ ਨੂੰ ਕੁੱਟ ਕੇ ਵੀ ਪਾ ਸਕਦੇ ਹੋ। ਦਹੀਂ ਤੜਕੇ ਵਿੱਚ ਅਦਰਕ ਲਸਣ ਕੱਟਿਆ ਹੋਇਆ ਬਹੁਤ ਹੀ ਵਧੀਆ ਲੱਗਦਾ ਹੈ। ਮੈਂ ਅਦਰਕ ਲਸਣ ਨੂੰ ਵੀ ਇਸ ਵਿੱਚ ਭੁੰਨ ਲਿਆ। ਹੁਣ ਇਸ ਵਿੱਚ ਪਿਆਜ਼ ਐਡ ਕਰ ਦੇਵਾਂਗੇ। ਸਾਰੇ ਪਿਆਜ਼ ਇਸ ਵਿੱਚ ਮੈਂ ਪਾ ਦੇਵਾਂਗੀ। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਪਿਆਜ਼ ਆਪਣੇ ਲਾਈਟ ਬਰਾਊਨ ਜਿਹੇ ਨਹੀਂ ਹੁੰਦੇ। ਲਗਾਤਾਰ ਚਲਾਉਂਦੇ ਹੋਏ ਪਿਆਜ਼ਾਂ ਨੂੰ ਮੈਂ ਦੋ ਤਿੰਨ ਮਿੰਟ ਲਈ ਭੁੰਨ ਲਿਆ ਸੀ। ਪਿਆਜ਼ਾਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ। ਹੁਣ ਇਸ ਵਿੱਚ ਬਰੀਕ ਕੱਟੀਆਂ ਹੋਈਆਂ ਮਿਰਚਾਂ ਐਡ ਕਰ ਦੇਵਾਂਗੇ। ਮਿਰਚ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਮਿਰਚਾਂ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਤੜਕੇ ਵਿੱਚ ਭੁੰਨ ਲਵਾਂਗੇ। ਹੁਣ ਮੈਂ ਮਿਰਚਾਂ ਨੂੰ ਵੀ ਚੰਗੀ ਤਰ੍ਹਾਂ ਤੜਕੇ ਵਿੱਚ ਇੱਕ ਦੋ ਮਿੰਟ ਲਈ ਭੁੰਨ ਲਿਆ। ਹੁਣ ਇਸ ਵਿੱਚ ਮੈਂ ਹਰੇ ਮਟਰ ਐਡ ਕਰ ਦੇਵਾਂਗੀ। ਪਹਿਲਾਂ ਮੈਂ ਤੁਹਾਨੂੰ ਹਰੇ ਮਟਰ ਦੱਸਣਾ ਭੁੱਲ ਗਈ ਸੀ। ਮੈਂ ਮਟਰ ਬਾਅਦ ਵਿੱਚ ਇਸ ਵਿੱਚ ਐਡ ਕਰਿਆ ਕਿਉਂਕਿ ਮੇਰੇ ਕੋਲ ਹੈਗੇ ਸੀ। ਮੈਂ ਦੋ ਮੁੱਠੀਆਂ ਇਸ ਵਿੱਚ ਹਰੇ ਮਟਰ ਪਾ ਦਿੱਤੇ। ਮਟਰਾਂ ਨੂੰ ਮੈਂ ਤੜਕੇ ਵਿੱਚ ਉਦੋਂ ਤੱਕ ਪਕਾਵਾਂਗੀ ਜਦ ਤੱਕ ਕਿ ਮਟਰ ਆਪਣੇ ਸੋਫਟ ਨਹੀਂ ਹੋ ਜਾਂਦੇ। ਹੁਣ ਮਟਰ ਆਪਣੇ ਚੰਗੀ ਤਰ੍ਹਾਂ ਸੋਫਟ ਹੋ ਗਏ। ਹੁਣ ਇਸ ਵਿੱਚ ਲਾਲ ਟਮਾਟਰ ਪਾ ਦੇਵਾਂਗੇ। ਲਾਲ ਟਮਾਟਰ ਪਾ ਕੇ ਤੜਕੇ ਵਿੱਚ ਇਸ ਨੂੰ ਪਕਾ ਲਵਾਂਗੇ ਤਾਂ ਜੋ ਟਮਾਟਰ ਵੀ ਆਪਣੇ ਸੋਫਟ ਹੋ ਜਾਣ। ਹੁਣ ਟਮਾਟਰ ਅਤੇ ਹਰੇ ਮਟਰ ਆਪਣੇ ਚੰਗੀ ਤਰ੍ਹਾਂ ਤੜਕੇ ਵਿੱਚ ਪੱਕ ਗਏ। ਹੁਣ ਇਸ ਵਿੱਚ ਮੈਂ ਮਸਾਲੇ ਐਡ ਕਰ ਦੇਵਾਂਗੀ। ਮਸਾਲੇ ਤੁਸੀਂ ਕੋਈ ਵੀ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਮੈਂ ਇਸ ਵਿੱਚ ਅੱਧਾ ਚਮਚ ਹਲਦੀ ਦਾ ਪਾਵਾਂਗੀ। ਹਲਦੀ ਪਾ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ ਜਿੰਨੀ ਤੁਸੀਂ ਸਬਜ਼ੀ ਬਣਾਉਣੀ ਆ। ਮੈਂ ਅੱਧਾ ਚਮਚ ਇਸ ਵਿੱਚ ਹਲਦੀ ਦਾ ਲਿਆ, ਅੱਧਾ ਚਮਚ ਇਸ ਵਿੱਚ ਮੈਂ ਦੇਗੀ ਲਾਲ ਮਿਰਚ ਦਾ ਲਵਾਂਗੀ ਅਤੇ ਅੱਧਾ ਚਮਚ ਇਸ ਵਿੱਚ ਮੈਂ ਗਰਮ ਮਸਾਲੇ ਦਾ ਪਾਵਾਂਗੀ ਅਤੇ ਅੱਧਾ ਚਮਚ ਇਸ ਵਿੱਚ ਮੈਂ ਕਾਲੇ ਨਮਕ ਦਾ ਪਾਵਾਂਗੀ। ਕਾਲਾ ਨਮਕ ਦਾ ਟੇਸਟ ਸਬਜ਼ੀ ਵਿੱਚ ਬਹੁਤ ਹੀ ਵਧੀਆ ਹੁੰਦਾ ਹੈ। ਅਤੇ ਇੱਕ ਚਮਚ ਇਸ ਵਿੱਚ ਮੈਂ ਛੋਟਾ ਨਮਕ ਦਾ ਪਾਵਾਂਗੇ। ਨਮਕ ਪਾ ਕੇ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਮਿਲਾ ਦੇਵਾਂਗੇ ਤਾਂ ਜੋ ਸਾਰੇ ਮਸਾਲੇ ਤੜਕੇ ਵਿੱਚ ਚੰਗੀ ਤਰ੍ਹਾਂ ਪੱਕ ਜਾਣ। ਹੁਣ ਮੈਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਤੜਕੇ ਵਿੱਚ ਪਕਾ ਲਿਆ। ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੈ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ ਤੇ ਮਸਾਲੇ ਨੂੰ ਠੰਡਾ ਕਰ ਲਵਾਂਗੀ। ਮਸਾਲੇ ਨੂੰ ਚੰਗੀ ਤਰ੍ਹਾਂ ਠੰਡਾ ਕਰਕੇ ਇਸ ਵਿੱਚ ਦਹੀਂ ਪਾਵਾਂਗੇ। ਜੇਕਰ ਗਰਮ ਮਸਾਲੇ ਵਿੱਚ ਦਹੀਂ ਪਾਵਾਂਗੇ ਤਾਂ ਦਹੀਂ ਆਪਣਾ ਫਟ ਜਾਵੇਗਾ ਤੇ ਸਬਜ਼ੀ ਦਾ ਟੇਸਟ ਬਿਲਕੁਲ ਵੀ ਵਧੀਆ ਨਹੀਂ ਆਵੇਗਾ। ਹੁਣ ਮਸਾਲਾ ਠੰਡਾ ਹੋ ਗਿਆ ਸੀ, ਹੁਣ ਇਸ ਵਿੱਚ ਮੈਂ ਦਹੀਂ ਪਾ ਦਿੱਤਾ। ਦਹੀਂ ਨੂੰ ਮੈਂ ਚੰਗੀ ਤਰ੍ਹਾਂ ਫੈਂਟ ਕੇ ਲਿਆ ਹੈ, ਤੁਸੀਂ ਬਿਨਾਂ ਫੈਂਟੇ ਵੀ ਦਹੀਂ ਲੈ ਸਕਦੇ ਹੋ। ਹੁਣ ਦਹੀਂ ਪਾ ਕੇ ਇਸ ਨੂੰ ਮਸਾਲੇ ਵਿੱਚ ਮਿਲਾ ਦੇਵਾਂਗੇ। ਮੈਂ ਦਹੀਂ ਨੂੰ ਚੰਗੀ ਤਰ੍ਹਾਂ ਮਸਾਲਿਆਂ ਵਿੱਚ ਮਿਲਾ ਲਿਆ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਧਨੀਆ ਪਾ ਕੇ ਦਹੀਂ ਵਿੱਚ ਇਸ ਨੂੰ ਮਿਲਾ ਦੇਵਾਂਗੇ। ਇੱਧਰ ਆਪਣਾ ਦਹੀਂ ਤੜਕਾ ਹੁਣ ਆਪਣਾ ਬਣ ਕੇ ਤਿਆਰ ਹੈ। ਹੁਣ ਮੈਂ ਇਸ ਨੂੰ ਸਰਵ ਕਰ ਲਵਾਂਗੀ। ਦਹੀਂ ਤੜਕੇ ਨੂੰ ਮੈਂ ਇੱਕ ਡੋਂਗੇ ਵਿੱਚ ਸਰਵ ਕਰ ਲਿਆ। ਦਹੀਂ ਤੜਕਾ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਸੀ। ਤੁਸੀਂ ਇਸ ਨੂੰ ਰੋਟੀ, ਪਰੌਂਠੇ, ਚਾਵਲ ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ। ਜੇਕਰ ਕਈ ਵਾਰ ਘਰੇ ਕੋਈ ਦਾਲ ਸਬਜ਼ੀ ਨਹੀਂ ਹੁੰਦੀ, ਤੁਸੀਂ ਇਹ ਝਟਪਟ ਦਹੀਂ ਤੜਕਾ ਬਣਾ ਕੇ ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।